ਵੀਹ ਫਰਵਰੀ ਦਾ ਦਿਨ ਚੋਣਾਂ ਦਾ ਨੇੜੇ ਆਉਂਦਾ ਜਾ ਰਿਹਾ, ਉਸ ਨੂੰ ਲੈ ਕੇ ਹਰੇਕ ਪਾਰਟੀ ਵੱਲੋਂ ਚੋਣ ਸਰਗਰਮੀਆਂ ਤੇਜ਼ ਕਰ ਦਿੱਤੀਆਂ ਗਈਆਂ ਨੇ। ਪੰਜਾਬ ਦੇ ਅੰਮ੍ਰਿਤਸਰ ਦੀ ਸਭ ਤੋਂ ਹੌਟ ਸੀਟ ਮੰਨੀ ਜਾ ਰਹੀ ਹੈ। ਇਸ ਸੀਟ ਤੇ ਕਾਂਗਰਸ ਦੇ ਪ੍ਰਧਾਨ ਨਵਜੋਤ ਸਿੰਘ ਸਿੱਧੂ, ਅਕਾਲੀ ਦਲ ਵੱਲੋਂ ਬਿਕਰਮ ਸਿੰਘ ਮਜੀਠੀਆ, ਆਮ ਆਦਮੀ ਪਾਰਟੀ ਵੱਲੋਂ ਬੀਬੀ ਜੀਵਨਜੋਤ ਕੌਰ ਤੇ ਭਾਜਪਾ ਦੇ ਵੱਲੋਂ ਜਗਮੋਹਨ ਸਿੰਘ ਰਾਜੂ ਖੜੇ ਨੇ, ਜਿਨ੍ਹਾਂ ਨੇ ਅੱਜ ਆਪਣਾ ਚੋਣ ਪ੍ਰਚਾਰ। ਪੰਜਾਬ ਦੇ ਕੈਬਨਿਟ ਮੰਤਰੀ ਗੁਰਕੀਰਤ ਸਿੰਘ ਕੋਟਲੀ ਨੇ ਖੰਨਾ ਹਲਕੇ ਤੋਂ ਨਾਮਜ਼ਦਗੀ ਪੱਤਰ ਦਾਖਲ ਕੀਤੇ। ਕੋਟਲੀ ਆਪਣੇ ਦਾਦਾ ਤੇ ਮਰਹੂਮ ਮੁੱਖ ਮੰਤਰੀ ਬੇਅੰਤ ਸਿੰਘ ਦੀ ਐਂਬੈਸਡਰ ਕਾਰ ਵਿੱਚ ਨਾਮਜ਼ਦਗੀ ਭਰਨ ਪਰਿਵਾਰ ਸਮੇਤ ਪਹੁੰਚੇ। ਇਸ ਕਾਰ ਦੀ ਵਰਤੋਂ ਅੱਤਵਾਦ ਦੇ ਸਮੇਂ ਬੇਅੰਤ ਸਿੰਘ ਵੱਲੋਂ ਕੀਤੀ ਗਈ ਸੀ। ਸ਼ਹੀਦੀ ਮਗਰੋਂ ਬੇਅੰਤ ਸਿੰਘ ਦੀ ਕਾਰ ਇਸ ਪਰਿਵਾਰ ਨੇ ਸਾਂਭ ਸੰਭਾਲ ਕੀਤੀ। ਜਦੋਂ ਵੀ ਕੋਈ ਪਰਿਵਾਰ ਦਾ ਮੈਂਬਰ ਕੋਈ ਚੋਣ ਲੜਨ ਜਾਂਦਾ ਤਾਂ ਨਾਮਜ਼ਦਗੀ ਇਸ ਕਾਰ 'ਚ ਕੀਤੀ ਜਾਂਦੀ। ਇਸ ਕਾਰ ਨੂੰ ਪਰਿਵਾਰ ਆਪਣੇ ਲਈ ਲੱਕੀ ਮੰਨਦਾ।
ਨੋਮੀਨੇਸ਼ਨਸ ਦਾ ਪੂਰੇ ਪੰਜਾਬ ਅੰਦਰ ਆਖਰੀ ਦਿਨ ਹੈ, ਤੋਂ ਤਕਰੀਬਨ ਅੱਜ ਤਿੰਨ ਵਜੇ ਤੱਕ ਸਾਰੀਆਂ ਨੋਮੀਨੇਸ਼ਨਸ ਭਰੀਆਂ ਜਾਣੀਆਂ ਨੇ। ਅੱਜ ਮੈਂ ਵੀ ਆਪਣਾ ਨੋਮੀਨੇਸ਼ਨ ਬਤੌਰ ਕਾਂਗਰਸ ਪਾਰਟੀ ਦੇ ਕੈਂਡੀਡੇਟ ਖੰਨਾ ਵਿਧਾਨ ਸਭਾ ਹਲਕੇ ਤੋਂ ਇੱਥੋਂ ਅੱਜ ਐਸਡੀਐਮ ਦਫ਼ਤਰ ਦੇ ਵਿੱਚ ਭਰਿਆ ਔਰ ਅੱਜ ਹੀ ਅੱਜ ਹੁਣ ਲੜਾਈ ਸ਼ੁਰੂ ਹੋ ਗਈ ਹੈ। ਲੜਾਈ ਜਿਹੜੀ ਹੈ ਉਹ ਲੋਕਤੰਤਰ ਲਈ ਹੈ, ਲੋਕਾਂ ਨੂੰ ਸੁੱਖ ਸਹੂਲਤਾਂ ਦੀ ਲੜਾਈ ਹੈ, ਪੰਜਾਬ ਨੂੰ ਜਿਤਾਉਣ ਦੀ ਲੜਾਈ ਹੈ, ਉਹ ਅਸੀਂ ਲੜਾਂਗੇ ਔਰ ਮੈਨੂੰ ਪੂਰੀ ਆਸ ਹੈ ਕਿ ਲੋਕ ਕਾਂਗਰਸ ਪਾਰਟੀ ਦੇ ਹੱਕ ਵਿੱਚ ਫੈਸਲਾ ਦੇਣਗੇ ਔਰ ਅਸੀਂ ਪੂਰੇ ਪੰਜ ਸਾਲਾਂ ਲਈ ਫੇਰ ਲੋਕਾਂ ਦੀ ਸੇਵਾ ਕਰ ਸਕਾਂਗੇ।
ਤੇ ਕੰਪੇਨਿੰਗ 'ਚ ਪਿੰਡਾਂ 'ਚ ਵੀ ਜਾ ਚੁੱਕੇ ਹੋ, ਸ਼ਹਿਰਾਂ 'ਚ ਵੀ ਜਾ ਚੁੱਕੇ ਹੋ, ਕਿਸ ਤਰ੍ਹਾਂ ਦਾ ਰੁਝਾਨ ਦੇਖਣ ਨੂੰ ਮਿਲ ਰਿਹਾ ਹੁਣ ਤੱਕ ਜੀ?
ਬਹੁਤ ਅੱਛਾ ਰੁਝਾਨ ਆ। ਜੋ ਸਾਡੇ ਪੰਜਾਬ ਦੇ ਮੁੱਖ ਮੰਤਰੀ ਨੇ ਸਰਦਾਰ ਚਰਨਜੀਤ ਸਿੰਘ ਚੰਨੀ, ਚੰਨੀ ਸਰਕਾਰ ਜਿਹਨੂੰ ਲੋਕ ਚੰਗੀ ਸਰਕਾਰ ਕਹਿੰਦੇ ਨੇ, ਔਰ ਜੋ ਅਸੀਂ ਲੋਕ ਪੱਖੀ ਫੈਸਲੇ ਕੀਤੇ ਨੇ ਔਰ ਜੋ ਲੋਕਾਂ ਨੂੰ ਸਹੂਲਤਾਂ ਦਿੱਤੀਆਂ ਨੇ ਔਰ ਤਿੰਨ ਮਹੀਨਿਆਂ ਦੇ ਅੰਦਰ ਅੰਦਰ ਪੰਜਾਬ ਦੇ ਹਾਲਾਤਾਂ ਨੂੰ ਬਦਲ ਕੇ ਰੱਖਤਾ, ਪੰਜਾਬ ਦੀ ਫਿਜ਼ਾ ਬਦਲਤੀ ਔਰ ਲੋਕਾਂ ਨੂੰ ਲੱਗਣ ਲੱਗਿਆ ਕਿ ਇਹ ਸਾਡੇ ਆਮ ਲੋਕਾਂ ਦੀ ਸਰਕਾਰ ਆ ਔਰ ਜਿਵੇਂ ਅਸੀਂ ਇਤਿਹਾਸਕ ਫੈਸਲੇ ਕੀਤੇ ਨੇ ਔਰ ਸਾਰੇ ਦੇ ਸਾਰੇ ਫੈਸਲੇ ਲਾਗੂ ਕੀਤੇ ਨੇ, ਤੋ ਅੱਜ ਲੋਕਾਂ ਦੇ ਉਹ ਗੱਲ ਮਨ ਦੇ ਅੰਦਰ ਆ। ਅੱਜ ਲੋਕਾਂ ਵਿੱਚ ਬੜਾ ਉਤਸ਼ਾਹ ਵਾ, ਬੜਾ ਚਾਅ ਆ ਲੋਕਾਂ ਦਾ ਚੰਨੀ ਸਰਕਾਰ ਦੇ ਪ੍ਰਤੀ, ਕਾਂਗਰਸ ਪਾਰਟੀ ਦੇ ਪ੍ਰਤੀ। ਸੋ ਮੈਨੂੰ ਪੂਰੀ ਆਸ ਆ ਕਿ ਬਹੁਤ ਥੰਪਿੰਗ ਮੈਜੋਰਿਟੀ ਦੇ ਨਾਲ ਜਿਸ ਤਰ੍ਹਾਂ ਸਤਾਰਾਂ ਦੇ ਵਿੱਚ ਆਏ ਸੀ ਅਸੀਂ, ਉਸੇ ਤਰ੍ਹਾਂ ਦੋ ਹਜ਼ਾਰ ਬਾਈ ਦੀਆਂ ਚੋਣਾਂ 'ਚ ਵੀ ਕਾਂਗਰਸ ਪਾਰਟੀ ਸਰਕਾਰ ਬਣਾਊਗੀ।
ਤੇ ਕਾਂਗਰਸ ਨੇ ਕਾਲਿੰਗ ਡਰਾਈਵ ਵੀ ਸ਼ੁਰੂ ਕੀਤੀ ਹੈ ਜੀ, ਪੁੱਛਿਆ ਜਾ ਰਿਹਾ ਲੋਕਾਂ ਤੋਂ ਕਿ ਕਿਸ ਤਰ੍ਹਾਂ ਸੀਐਮ ਚਾਹੀਦਾ, ਸਿੱਧੂ ਚਾਹੀਦਾ ਜਾਂ ਚੰਨੀ ਚਾਹੀਦਾ ਜਾਂ ਕੋਈ ਹੋਰ। ਉਸ ਨੂੰ ਤੁਸੀਂ ਲੈ ਕੇ ਕੀ ਕਹੋਗੇ ਕਿ ਕਿਸ ਤਰ੍ਹਾਂ ਦਾ ਜਿਹੜਾ ਸੀਐਮ ਫੇਸ ਆ ਉਹਨੂੰ ਲੈ ਕੇ ਕਾਂਗਰਸ ਅੱਗੇ ਹੋ ਸਕਦੀ ਹੈ?
ਦੇਖੋ, ਜਿਸ ਤਰ੍ਹਾਂ ਟਾਈਮ ਬਦਲਦਾ ਜਾਂਦਾ ਔਰ ਹਰ ਆਦਮੀ ਜਿਹੜਾ ਵਾ ਉਹ ਇਨਵੋਲਵਮੈਂਟ ਚਾਹੁੰਦਾ ਔਰ ਅਸੀਂ ਵੀ ਚਾਹੁੰਦੇ ਹਾਂ ਕਿ ਹਰ ਬੰਦੇ ਦੀ ਜ਼ਿੰਮੇਵਾਰੀ ਹੋਵੇ, ਉਹਦੀ ਇਨਵੋਲਵਮੈਂਟ ਹੋਵੇ, ਤਾਂ ਜੋ ਇੱਕ ਚੰਗਾ ਵਿਕਲਪ ਨਿਕਲ ਕੇ ਆਵੇ। ਤੋ ਇਸ ਲਈ ਇਹ ਬਹੁਤ ਅੱਛੀ ਰਵਾਇਤ ਆ। ਅਗਰ ਲੋਕਾਂ ਨੂੰ ਪੁੱਛਿਆ ਜਾ ਰਿਹਾ, ਲੋਕਾਂ ਤੋਂ ਰਾਏ ਲਈ ਜਾ ਰਹੀ ਹੈ, ਤਾਂ ਫਿਰ ਮੈਂ ਸਮਝਦਾ ਕਿ ਇੱਕ ਮਜ਼ਬੂਤ ਦਾਅਵੇਦਾਰੀ ਜਿਹੜੀ ਆ ਉਹ ਨਿਕਲ ਕੇ ਆਊਗੀ। ਔਰ ਦੇਖੋ, ਲੋਕ ਰਾਜ ਦੇ ਅੰਦਰ ਉਹੀ ਹੁੰਦਾ ਜੋ ਲੋਕ ਚਾਹੁੰਦੇ ਨੇ, ਤੋ ਜਿਹਨੂੰ ਲੋਕ ਚਾਹੁਣਗੇ ਜਾਂ ਜਿਸ ਤਰ੍ਹਾਂ ਲੋਕ ਲੋਕਾਂ ਦੀ ਰਾਏ ਹੋਏਗੀ, ਉਸ 'ਤੇ ਹੀ ਕਾਂਗਰਸ ਪਾਰਟੀ ਵੀ ਆਪਣੀ ਮੋਹਰ ਲਾਏਗੀ।
SMZ ਪੰਜਾਬ ਦੇ ਲਈ ਖੰਨਾ ਤੋਂ ਨਰਪਿੰਦਰ ਸਿੰਘ ਦੀ ਰਿਪੋਰਟ।